ਦੋਸਤੋ ਸਤਿ ਸ਼੍ਰੀ ਅਕਾਲ ਜੀ, ਇੱਕ ਹੋਰ ਕਹਾਣੀ ਲੈ ਕੇ ਜੁੜਿਆ ਜੀ ਮੈਂ ਤੁਹਾਡੇ ਨਾਲ। ਹੋ ਸਕਦਾ ਤੁਸੀਂ ਇਹ ਕਹਾਣੀ ਹੋਰ ਬਹੁਤ ਸਾਰੇ ਚੈਨਲਸ ਤੋਂ ਸੁਣੀ ਹੋਵੇ, ਜੇ ਨਹੀਂ ਸੁਣੀ ਤਾਂ ਪੰਜਾਬੀ ਦੇ ਵਿੱਚ ਮੈਂ ਤੁਹਾਨੂੰ ਜ਼ਰੂਰ ਸੁਣਾਉਂਗਾ, ਕਿਉਂਕਿ ਇਹ ਕਹਾਣੀ ਇੱਕ ਤਾਂ ਸਿੱਖਿਆ ਬਹੁਤ ਵਧੀਆ ਦਿੰਦੀ ਆ ਤੇ ਮੈਨੂੰ ਪਰਸਨਲੀ ਬਹੁਤ ਪਸੰਦ ਆ। ਨਿੱਕੀ ਜਿਹੀ ਬੱਚੀ ਦੀ ਕਹਾਣੀ ਆ ਜੀ। ਮੈਡੀਕਲ ਸ਼ਾਪ ਦੇ ਉੱਤੇ ਉਹ ਬੱਚੀ ਪਹੁੰਚਦੀ ਆ, ਉੱਥੇ ਬਹੁਤ ਜ਼ਿਆਦਾ ਭੀੜ ਸੀਗੀ। ਹੁਣ ਇੰਨੀ ਜ਼ਿਆਦਾ ਭੀੜ ਸੀ, ਜਦੋਂ ਉਹ ਬੱਚੀ ਦੁਕਾਨਦਾਰ ਨੂੰ ਆਵਾਜ਼ ਮਾਰਨ ਦੀ ਕੋਸ਼ਿਸ਼ ਕਰਦੀ ਆ ਤਾਂ ਉਹਦਾ ਧਿਆਨ ਬੱਚੀ ਵੱਲ ਨਹੀਂ ਜਾਂਦਾ। ਉਹ ਕਾਫੀ ਵਾਰ ਕੋਸ਼ਿਸ਼ ਕਰਦੀ ਆ ਕਿ ਦੁਕਾਨਦਾਰ ਨੂੰ ਉਹ ਬੁਲਾ ਲਵੇ, ਪਰ ਜਦੋਂ ਉਹਦੇ ਵੱਲ ਕੋਈ ਧਿਆਨ ਨਹੀਂ ਦਿੰਦਾ ਤਾਂ ਉਹ ਕੀ ਕਰਦੀ ਆ, ਆਪਣਾ ਜਿਹੜਾ ਗੋਲਕ ਉਹਨੇ ਹੱਥ 'ਚ ਫੜਿਆ ਹੋਇਆ ਸੀਗਾ ਇੱਕ ਪੈਸਿਆਂ ਦਾ, ਉਹ ਜ਼ੋਰ ਦੀ ਉੱਥੇ ਰੱਖ ਦਿੰਦੀ ਆ ਕਾਊਂਟਰ ਦੇ ਉੱਤੇ, ਤੇ ਇਹਦੇ ਨਾਲ ਸਾਰਿਆਂ ਦਾ ਜਿਹੜਾ ਧਿਆਨ ਆ ਉਹ ਬੱਚੀ ਦੇ ਵੱਲ ਜਾਂਦਾ। ਦੁਕਾਨਦਾਰ ਉਸ ਬੱਚੀ ਨੂੰ ਪੁੱਛਦਾ ਵੀ ਦੱਸ ਪੁੱਤ ਤੈਨੂੰ ਕੀ ਚਾਹੀਦਾ? ਉਹ ਕਹਿੰਦੀ ਆ ਜੀ ਆਹ ਮੇਰਾ ਗੋਲਕ ਆ, ਮੇਰੇ ਕੋਲ ਬਹੁਤ ਸਾਰੇ ਪੈਸੇ ਨੇ ਤੇ ਇਹਦੇ ਨਾਲ ਮੈਨੂੰ ਚਮਤਕਾਰ ਦੇ ਦਿਓ, ਮੈਂ ਚਮਤਕਾਰ ਲੈਣ ਆਈ ਹਾਂ। ਹੁਣ ਬੱਚਿਆਂ ਦੇ ਕੋਲ ਦੇਖੋ ਪੈਸੇ ਭਾਵੇਂ ਗੋਲਕ 'ਚ ਥੋੜ੍ਹੇ ਵੀ ਹੋਣ ਨਾ, ਉਹਨਾਂ ਲਈ ਬਹੁਤ ਜ਼ਿਆਦਾ ਹੀ ਹੁੰਦੇ ਨੇ। ਤੇ ਉਹ ਇੱਕ ਮਾਸੂਮ ਜਿਹੀ ਬੱਚੀ ਸੀ, ਚਮਤਕਾਰ ਲੈਣ ਆਈ ਸੀ। ਜਦੋਂ ਦੁਕਾਨਦਾਰ ਇਸ ਗੱਲ 'ਤੇ ਹੈਰਾਨ ਹੁੰਦਾ ਤੇ ਉਹ ਪੁੱਛਦਾ ਵੀ ਪੁੱਤ ਇੱਥੇ ਕਿਹੜਾ ਚਮਤਕਾਰ ਲੈਣ ਆਈ ਆ, ਇੱਥੇ ਕੋਈ ਚਮਤਕਾਰ ਨਹੀਂ, ਇੱਥੇ ਤਾਂ ਦਵਾਈਆਂ ਮਿਲਦੀਆਂ ਨੇ। ਉਹ ਭੀੜ ਦੇ ਵਿੱਚ ਇੱਕ ਕੋਈ ਰੱਬ ਦਾ ਬੰਦਾ ਭਲਾ ਮਾਨਸ ਖੜ੍ਹਾ ਸੀਗਾ, ਉਹ ਬੱਚੀ ਵੱਲ ਥੋੜ੍ਹਾ ਜਿਹਾ ਹੁੰਦਾ ਅਟਰੈਕਟ ਤੇ ਉਹਨੂੰ ਪੁੱਛਦਾ ਵੀ ਪੁੱਤ ਤੂੰ ਮੈਨੂੰ ਦੱਸ ਵੀ ਤੈਨੂੰ ਕੀ ਚਾਹੀਦਾ, ਕਿਹੜਾ ਚਮਤਕਾਰ ਚਾਹੀਦਾ, ਵੀ ਮੈਂ ਤੇਰੀ ਮਦਦ ਕਰੂੰਗਾ। ਉਹ ਫੇਰ ਕਹਿੰਦੀ ਆ ਵੀ ਆਹ ਗੋਲਕ ਆ ਜੀ ਮੇਰੇ ਕੋਲ, ਸਾਰੇ ਮੇਰੇ ਪੈਸੇ ਲੈ ਲਓ ਤੇ ਚਮਤਕਾਰ ਮੈਨੂੰ ਦੇ ਦਿਓ। ਫੇਰ ਜਦੋਂ ਉਹ ਬਾਰ-ਬਾਰ ਰੱਬ ਦਾ ਬੰਦਾ ਪੁੱਛਦਾ ਤਾਂ ਬੱਚੀ ਦੱਸਦੀ ਆ ਕਿ ਮੇਰਾ ਇੱਕ ਭਰਾ ਵਾ, ਥੋੜ੍ਹੇ ਦਿਨ ਪਹਿਲਾਂ ਉਹਦੇ ਸਿਰ ਵਿੱਚ ਬਹੁਤ ਤੇਜ਼ ਦਰਦ ਹੋਇਆ ਤੇ ਉਹਨੂੰ ਹੌਸਪੀਟਲ ਦੇ ਵਿੱਚ ਮੇਰੇ ਮੰਮੀ ਡੈਡੀ ਨੇ ਭਰਤੀ ਕਰਾਇਆ, ਤੇ ਮੈਂ ਆਪਣੇ ਮੰਮੀ ਡੈਡੀ ਨੂੰ ਰੋਜ਼ ਪੁੱਛਦੀ ਹਾਂ ਕਿ ਮੇਰਾ ਭਰਾ ਵਾ ਜਿਹੜਾ ਕਦੋਂ ਵਾਪਸ ਆਊਗਾ। ਉਹ ਰੋਜ਼ ਮੈਨੂੰ ਲਾਰਾ ਲਾਉਂਦੇ ਨੇ, ਉਹ ਅੱਜ ਆ ਜਾਊਗਾ, ਉਹ ਕੱਲ੍ਹ ਆ ਜਾਊਗਾ। ਤੇ ਕੱਲ੍ਹ ਪਰਸੋਂ ਮੈਂ ਆਪਣੇ ਮੰਮੀ ਨੂੰ ਰੋਂਦੇ ਹੋਏ ਦੇਖਿਆ ਤੇ ਡੈਡੀ ਉਹਨਾਂ ਨੂੰ ਕਹਿ ਰਹੇ ਸੀ ਵੀ ਤੂੰ ਰੱਬ 'ਤੇ ਭਰੋਸਾ ਰੱਖ, ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ, ਮੇਰੇ ਭਰਾ ਦਾ ਦਿਮਾਗ ਦਾ ਕੋਈ ਆਪਰੇਸ਼ਨ ਹੋਣਾ ਵਾ, ਉਹਦੇ 'ਤੇ ਬਹੁਤ ਸਾਰੇ ਪੈਸੇ ਲੱਗਣੇ ਨੇ ਤੇ ਮੇਰੇ ਪਾਪਾ ਨੇ ਜਿਹੜੇ ਉਹ ਇੰਨੇ ਪੈਸੇ ਨਹੀਂ ਦੇ ਸਕਦੇ। ਤੇ ਹੁਣ ਉਹਨਾਂ ਨੇ ਮੰਮੀ ਨੂੰ ਇੱਕੋ ਗੱਲ ਕਹੀ ਆ ਕਿ ਕੋਈ ਚਮਤਕਾਰ ਤੇਰੇ ਬੇਟੇ ਨੂੰ ਬਚਾ ਸਕਦਾ, ਜਾਣੀ ਕਿ ਉਸ ਬੱਚੀ ਦੇ ਭਰਾ ਨੂੰ ਕੋਈ ਚਮਤਕਾਰ ਹੀ ਬਚਾ ਸਕਦਾ। ਉਸ ਬੱਚੀ ਨੇ ਇਹ ਗੱਲ ਆਪਣੇ ਮਾਂ ਪਿਓ ਦੀ ਕਹੀ ਹੋਈ ਸੁਣ ਲਈ। ਹੁਣ ਇੱਕ ਤਾਂ ਉਹਦੇ ਦਿਮਾਗ 'ਚ ਇਹ ਗੱਲ ਬਹਿ ਗਈ ਕਿ ਬਹੁਤ ਸਾਰੇ ਪੈਸੇ ਲੱਗਣੇ ਨੇ, ਇੱਕ ਚਮਤਕਾਰ। ਹੁਣ ਉਹਨੂੰ ਲੱਗਦਾ ਸੀ ਕਿ ਉਹਦੀ ਗੋਲਕ 'ਚ ਬਹੁਤ ਸਾਰੇ ਪੈਸੇ ਨੇ ਤੇ ਉਹਦੇ ਨਾਲ ਉਹਦਾ ਚਮਤਕਾਰ ਆ ਜਾਊਗਾ। ਜਦੋਂ ਉਹ ਰੱਬ ਦਾ ਬੰਦਾ ਇਹ ਗੱਲ ਸੁਣਦਾ ਵਾ ਵੀ ਇਹ ਬੱਚੀ ਚਮਤਕਾਰ ਤਾਂ ਕਰਕੇ ਲੈਣ ਆਈ ਆ, ਉਹਨੂੰ ਪੁੱਛਦਾ ਵੀ ਤੇਰੀ ਗੋਲਕ 'ਚ ਕਿੰਨੇ ਪੈਸੇ ਆ ਦੱਸ। ਬੱਚੀ ਨਾਲ ਹੀ ਜੀ ਜ਼ੋਰ ਦੀ ਥੱਲੇ ਗੋਲਕ ਸੁੱਟ ਦਿੰਦੀ ਆ, ਉਹਦੇ ਵਿੱਚੋਂ ਸਾਰੀ ਭਾਣ ਨਿਕਲਦੀ ਆ, ਸਿੱਕੇ ਨਿਕਲਦੇ ਨੇ ਤੇ ਟੋਟਲ ਉੱਨੀ ਰੁਪਈਏ ਬਣਦੇ ਨੇ ਜੀ ਉਸ ਗੋਲਕ ਦੇ ਵਿੱਚ ਜਿਹੜੇ ਸੀਗੇ।
ਉਹ ਰੱਬ ਦਾ ਜਿਹੜਾ ਬੰਦਾ ਉੱਥੇ ਭੀੜ ਦੇ ਵਿੱਚ ਖੜਾ ਸੀ, ਉਹ ਪਤਾ ਕੌਣ ਸੀ? ਇੱਕ ਬ੍ਰੇਨ ਸਰਜਨ ਸੀਗਾ ਬਹੁਤ ਵਧੀਆ, ਤੇ ਕਿਸੇ ਕੰਮ ਕਰਕੇ ਉਸ ਮੈਡੀਕਲ ਸ਼ਾਪ ਤੇ ਆਇਆ ਸੀ। ਉਹ ਡਾਕਟਰ ਸੀਗਾ ਇੱਕ, ਤੇ ਉਸ ਬੱਚੀ ਨੂੰ ਇਹ ਵਾਅਦਾ ਕਰਦਾ ਕਿ ਮੈਂ ਤੇਰੇ ਭਰਾ ਦਾ ਆਪਰੇਸ਼ਨ ਕਰੂੰਗਾ ਦਿਮਾਗ ਦਾ, ਤੇ ਆ ਜਿਹੜੇ ਤੇਰੇ ਉੱਨੀ ਰੁਪਈਏ ਆ ਇਹ ਲੈ ਕੇ ਆਪਰੇਸ਼ਨ ਕਰੂੰਗਾ। ਦੋਸਤੋ, ਉਹ ਜਿਹੜਾ ਡਾਕਟਰ ਸੀਗਾ ਆਪਣੀ ਜ਼ੁਬਾਨ ਪੂਰੀ ਕਰਦਾ ਤੇ ਉਸ ਬੱਚੀ ਦੇ ਭਰਾ ਦਾ ਆਪਰੇਸ਼ਨ ਪੂਰਾ ਸਫਲ ਕਰਦਾ ਵਾ, ਤੇ ਥੋੜ੍ਹੇ ਦਿਨਾਂ ਬਾਅਦ ਹੀ ਉਹਦਾ ਜਿਹੜਾ ਭਰਾ ਵਾ ਉਹ ਘਰ ਵਾਪਸ ਆ ਜਾਂਦਾ। ਉਹਦੇ ਮਾਂ ਪਿਓ ਤੱਕ ਇਹ ਸਾਰੀ ਜਿਹੜੀ ਇਹ ਜੋ ਵੀ ਹਾਦਸਾ ਸੀਗਾ ਉਹ ਪਹੁੰਚ ਚੁੱਕਿਆ ਸੀ ਕਿ ਉਹਨਾਂ ਦੀ ਬੱਚੀ ਨੇ ਕਿਵੇਂ ਮੈਡੀਕਲ ਸ਼ਾਪ ਤੇ ਖੜੀ ਨੇ ਇਹ ਸਾਰਾ ਜਿਹੜਾ ਪਾਸਾ ਪਲਟਤਾ। ਹੁਣ ਦੇਖੋ ਦੋਸਤੋ, ਇਹ ਕਹਾਣੀ ਤਾਂ ਇੱਥੇ ਖਤਮ ਹੋ ਗਈ, ਤੁਹਾਨੂੰ ਚੰਗੀ ਲੱਗੀ ਹੋਊਗੀ, ਪਰ ਸਿੱਖਿਆ ਦੇਖੋ ਕਿੰਨੀ ਸੋਹਣੀ ਮਿਲਦੀ ਆ ਕਿ ਸਾਨੂੰ ਕਦੇ ਵੀ ਜ਼ਿੰਦਗੀ ਦੇ ਵਿੱਚ ਹੌਸਲਾ ਨਹੀਂ ਹਾਰਨਾ ਚਾਹੀਦਾ। ਜਦੋਂ ਵੀ ਲੱਗੇ ਮੁਸੀਬਤ ਆ ਗਈ, ਕੋਈ ਰਾਹ ਨਹੀਂ ਦਿਖ ਰਿਹਾ, ਪਰਮਾਤਮਾ ਦਾ ਜ਼ਰੂਰ ਨਾਮ ਲਓ, ਹੌਸਲਾ ਰੱਖੋ, ਕੋਈ ਨਾ ਕੋਈ ਕੋਸ਼ਿਸ਼ ਜ਼ਰੂਰ ਕਰਦੇ ਰਹੋ। ਇਹ ਨਹੀਂ ਪਤਾ ਪਰਮਾਤਮਾ ਨੇ ਕਿਹੜੇ ਰੂਪ ਦੇ ਵਿੱਚ ਆ ਕੇ ਤੁਹਾਡੀ ਮਦਦ ਕਰ ਦੇਣੀ ਆ, ਪਰ ਜੇ ਤੁਸੀਂ ਢੇਰੀ ਢਾਹ ਕੇ ਬਹਿ ਗਏ ਫਿਰ ਪਰਮਾਤਮਾ ਨੇ ਮਦਦ ਨਹੀਂ ਕਰਨੀ। ਇੱਕ ਹੋਰ ਜਿਹੜੀ ਸਿੱਖਿਆ ਮਿਲਦੀ ਆ ਕਿ ਬੱਚਿਆਂ ਦੇ ਵਾਂਗੂ ਹਮੇਸ਼ਾ ਪੋਜ਼ੀਟਿਵ ਰਹੋ, ਆਪਣੇ ਆਖਰੀ ਸਾਹਾਂ ਤੱਕ ਲੜਦੇ ਰਹੋ। ਜੋ ਵੀ ਤੁਸੀਂ ਪਾਉਣਾ ਚਾਹੁੰਦੇ ਹੋ, ਮੁਸੀਬਤਾਂ ਤੋਂ ਬਾਹਰ ਆਉਣਾ ਚਾਹੁੰਦੇ ਹੋ, ਕਦੇ ਵੀ ਹਿੰਮਤ ਨਾ ਹਾਰਿਓ, ਲੜਦੇ ਰਹੋ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ ਜਲਦੀ ਹਾਜ਼ਰ ਹੋਣਾ।